ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਗੱਲ ਅੱਜ ਰਾਤ ਦੇ ਮੌਸਮ ਦੀ ਕਰਾਂਗੇ ਜੀ। ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਲਾਈਵ ਸਾਂਝੀ ਕਰਾਂਗੇ। ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਲਗਭਗ ਰਾਤ ਦੇ 8 ਵਜੇ ਚੱਲੇ ਆ ਤੇ ਦਿਨ ਹੈ 13 ਜਨਵਰੀ। ਅੱਜ ਰਾਤ ਦੇ ਮੌਸਮ ਦੀ ਗੱਲ ਕਰੀਏ ਜੀ, ਜ਼ਬਰਦਸਤ ਠੰਡ, ਕਿਉਂਕਿ ਬੀਤੀ ਰਾਤਾਂ ਦੇ ਮੁਕਾਬਲੇ ਟੈਂਪਰੇਚਰ ਕਾਫੀ ਹੇਠਾਂ ਜਾ ਰਹੇ ਨੇ, 0 ਡਿਗਰੀ ਤੇ ਆ ਗਏ ਨੇ। ਬਠਿੰਡਾ ਏਅਰਪੋਰਟ ਸਭ ਤੋਂ ਘੱਟ ਟੈਂਪਰੇਚਰ ਦੇ ਨਾਲ, 0 ਡਿਗਰੀ ਦੇ ਨਾਲ ਠੰਡਾ ਖੇਤਰ ਦਰਜ ਹੋਇਆ ਸੀ ਬੀਤੀ ਰਾਤ ਦੇ ਵਿੱਚ, ਤੇ ਅੱਜ ਰਾਤ ਵੀ ਟੈਂਪਰੇਚਰ ਕਾਫੀ ਹੇਠਾਂ ਡਿੱਗਣਗੇ। ਕੋਹਰਾ ਪੈਣ ਦੇ ਆਸਾਰ ਬਣਦੇ ਜਾਪ ਰਹੇ ਨੇ ਕੱਲ੍ਹ ਤੜਕੇ ਸਵੇਰੇ, ਖਾਸ ਕਰ ਰੋਪੜ, ਮੋਹਾਲੀ, ਇੱਧਰ ਅੱਜ ਜਲੰਧਰ, ਕਪੂਰਥਲਾ, ਇਹਨਾਂ ਖੇਤਰਾਂ ਵੱਲ। ਤੇ ਕੱਲ੍ਹ ਤੜਕੇ ਸਵੇਰੇ ਧੁੰਦ ਦੇ ਵੀ ਅਲਰਟ ਨੇ ਜੀ, ਧੁੰਦਾਂ ਵੱਡੇ ਪੱਧਰ ਤੇ ਪੈਣਗੀਆਂ। ਅੱਜ ਜਿਹੜਾ ਥੋੜ੍ਹੇ ਜਿਹੇ ਟੈਂਪਰੇਚਰ ਦਿਨਾਂ ਦੇ ਵਧੇ ਨੇ, ਕਿਉਂਕਿ ਅੱਜ ਹਰਿਆਣੇ ਦੇ ਵਿੱਚ ਗੱਲ ਕਰੀਏ, ਉੱਥੇ ਧੁੱਪ ਜਲਦੀ ਨਿਕਲ ਆਈ ਸੀ, ਇਸ ਲਈ ਉੱਥੇ ਟੈਂਪਰੇਚਰ ਵਧੇ, ਤੇ ਇੱਥੇ ਹੀ ਪੰਜਾਬ ਦੇ ਵਿੱਚ ਵੀ ਅੱਜ ਧੁੱਪ ਲੱਗੀ, ਜਿਹਦੇ ਨਾਲ ਥੋੜ੍ਹੇ ਜਿਹੜੇ ਟੈਂਪਰੇਚਰ ਦੇ ਵਿੱਚ ਵਾਧਾ ਅੱਜ ਦਰਜ ਕੀਤਾ ਗਿਆ ਦੁਪਹਿਰ ਵੇਲੇ। ਜੇਕਰ ਆਪਾਂ ਸਵੇਰ ਦੇ ਟੈਂਪਰੇਚਰ ਦੀ ਗੱਲ ਕਰਦੇ ਹਾਂ ਤੇ ਕੱਲ੍ਹ ਤੜਕੇ ਸਵੇਰੇ ਵੀ 0 ਤੋਂ ਲੈ ਕੇ 2-3 ਦੇ ਆਸ-ਪਾਸ ਟੈਂਪਰੇਚਰ ਦਰਜ ਹੋਣ ਦੀ ਸੰਭਾਵਨਾ ਰਹੇਗੀ, ਜਿਹੜੇ ਕਿ ਮਿਨੀਮਮ ਤੋਂ ਲੈ ਕੇ ਮੈਕਸੀਮਮ 4-5 ਡਿਗਰੀ ਤੱਕ ਜਾ ਸਕਦੇ ਨੇ। 0 ਤੋਂ ਲੈ ਕੇ 4 ਦੇ ਵਿਚਕਾਰ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਦਰਜ ਹੋ ਰਹੇ ਨੇ, ਪੰਜਾਬ ਦੇ ਵੀ ਤੇ ਹਰਿਆਣੇ ਵਾਲੇ ਪਾਸੇ ਵੀ। ਧੁੰਦਾਂ ਦੀ ਗੱਲ ਕਰੀਏ ਜੀ, ਧੁੰਦਾਂ ਫਿਲਹਾਲ ਪੰਜਾਬ ਤੇ ਹਰਿਆਣੇ ਤੱਕ ਸੀਮਿਤ ਰਹਿਣਗੀਆਂ। ਯੂਪੀ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੰਦਾਂ ਦੇ ਆਸਾਰ ਹੁਣ ਘਟਦੇ ਜਾਪ ਰਹੇ ਨੇ। ਰਾਜਸਥਾਨ ਦੇ ਉੱਤਰੀ ਭਾਗ, ਯਾਨੀ ਕਿ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਧੁੰਦ ਹੋ ਸਕਦੀ ਹੈ। ਵੱਡੇ ਪੱਧਰ ਤੇ ਧੁੰਦ ਰਾਜਸਥਾਨ ਦੇ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰਦੀ ਜਾਪ ਨਹੀਂ ਰਹੀ। ਸੋ ਅਲਰਟ ਮੌਸਮ ਵਿਭਾਗ ਨੇ ਧੁੰਦ ਨੂੰ ਲੈ ਕੇ ਜਾਰੀ ਕੀਤੇ ਹੋਏ ਨੇ ਜੀ, ਸੀਤ ਲਹਿਰ ਨੂੰ ਲੈ ਕੇ, ਕਿਉਂਕਿ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਜਿਹੜਾ ਕਿ ਠਾਰ ਰਹੀਆਂ ਨੇ ਵੱਡੇ ਪੱਧਰ ਨੂੰ ਮੈਦਾਨਾਂ ਨੂੰ। ਸੋ ਹਾਲੇ ਫਿਲਹਾਲ ਇਹੋ ਅਲਰਟ ਨੇ ਤੇ ਧੁੰਦ ਤੋਂ ਤੁਸੀਂ ਜ਼ਰੂਰ ਬਚਣਾ। ਅੱਜ ਅੱਧੀ ਰਾਤ ਤੋਂ ਧੁੰਦ ਜਿਹੜੀ ਆ ਕੁਝ ਖੇਤਰਾਂ ਦੇ ਵਿੱਚ ਬਣਨੀ ਸ਼ੁਰੂ ਹੋ ਜਾਏਗੀ। ਕੁਝ ਖੇਤਰਾਂ ਦੇ ਵਿੱਚ ਇਸ ਵੇਲੇ ਵੀ ਧੁੰਦ ਬਣਨੀ ਸ਼ੁਰੂ ਹੋ ਚੁੱਕੀ ਹੈ। ਜਿੱਥੇ ਧੁੰਦ ਬਣਨੀ ਸ਼ੁਰੂ ਹੋ ਚੁੱਕੀ ਹੈ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ, ਤਾਂ ਜੋ ਸਾਡੇ ਹੋਰ ਸਰੋਤਿਆਂ ਨੂੰ ਜਾਣਕਾਰੀ ਉਹਨਾਂ ਤੱਕ ਪਹੁੰਚਦੀ ਹੋ ਸਕੇ। ਧੰਨਵਾਦ।